ਪਿਆਰ ਭਰੀ ਫਤਿਹ ਕਬੂਲ ਕਰੇ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਅੱਜ ਮੈਂ ਇੱਕ ਵੀਡੀਓ ਦੇਖ ਰਿਹਾ ਸੀ ਤੇ ਉਹਦੇ ਵਿੱਚ ਯੋਗਾ ਤੇ ਬਨਾਮ ਸਿੱਖੀ, ਤੇ ਉਹਦੇ ਵਿੱਚ ਕੀ ਅੰਤਰ ਦੱਸਿਆ ਇਹਨਾਂ ਨੇ, ਤੇ ਜੇਕਰ ਇਹਦੇ ਵਿੱਚ ਇਹ ਵੀ ਹੋਊਗਾ ਜਿਹੜੀ ਉਹ ਕੁੜੀ ਨੇ ਯੋਗਾ ਕੀਤਾ। ਹਾਲਾਂਕਿ ਯੋਗਾ ਤੇ ਯੋਗ ਸਾਧਨਾ ਦੇ ਵਿੱਚ ਬੜਾ ਅੰਤਰ ਹੈ, ਪਰ ਇਹ ਲੋਕਾਂ ਨੂੰ ਇਹ ਚੀਜ਼ਾਂ ਸਮਝ ਨਹੀਂ ਆਉਂਦੀਆਂ। ਪਹਿਲਾਂ ਵੀਡੀਓ ਦੇਖੋ, ਫਿਰ ਗੱਲ ਕਰਦੇ।
ਜਿਹੜੇ ਕਹਿੰਦੇ ਵੀ ਸ਼੍ਰੀ ਦਰਬਾਰ ਸਾਹਿਬ ਨੂੰ ਹਿੰਦੂ ਮੰਦਿਰ ਬਣਾਉਣਾ, ਭਾਈ ਸਾਡੇ ਵਾਲੇ ਉਡੀਕਦੇ ਨੇ ਵੀ ਸਾਡਾ ਰਾਜ ਆਵੇ ਤੇ ਅਸੀਂ ਮੰਦਿਰ ਢਾਹ ਕੇ ਮਸਜਿਦ ਬਣਾਈਏ ਜਾਂ ਫਿਰ ਮਸਜਿਦ ਢਾਹ ਕੇ ਮੰਦਿਰ। ਛੇ ਕੁ ਮਹੀਨੇ 'ਚ ਸ਼੍ਰੀ ਦਰਬਾਰ ਸਾਹਿਬ ਦੀ ਸੇਵਾ ਕਰਾ ਲੈਂਦੇ ਆ ਅਬਦਾਲੀ ਨੂੰ ਭਜਾ ਕੇ। ਇੰਸਟਾਗ੍ਰਾਮ ਵਾਲੀ ਬੀਬੀ ਅਰਚਨਾ ਮਕਵਾਨਾ ਵੱਲੋਂ ਸ਼੍ਰੀ ਦਰਬਾਰ ਸਾਹਿਬ ਪਰਿਕਰਮਾ 'ਚ ਯੋਗਾ ਕਰਨ ਤੇ ਸ਼ੁਰੂ ਹੋਇਆ ਵਿਵਾਦ, ਜਿਸ ਵਿੱਚ ਇੱਕ ਪਾਸੇ ਕੱਟੜ ਹਿੰਦੂਤਵੀ ਲੋਕ ਨੇ, ਦੂਜੇ ਪਾਸੇ ਸਾਰਾ ਸਿੱਖ ਪੰਥ ਤੇ ਤੀਜੇ ਪਾਸੇ ਖੜੀ ਆ ਐਸਜੀਪੀਸੀ, ਜਿਸ ਦੇ ਪ੍ਰਧਾਨ ਦੀ ਨਿੰਦਾ ਦੇ ਬਿਆਨ ਤੋਂ ਅੱਗੇ ਕੋਈ ਬੁੱਕਤ ਹੈ ਨਹੀਂ। ਅੱਜ ਗੁਰਬਾਣੀ ਚੋਂ ਪ੍ਰਮਾਣ ਦੇ ਕੇ ਯੋਗਾ ਬਨਾਮ ਸਿੱਖੀ ਸਿਧਾਂਤ ਦਾ ਫਰਕ ਦੱਸਾਂਗੇ। ਐਵੇਂ ਕਈ ਰੌਲਾ ਪਾਈ ਜਾਂਦੇ ਆ ਵੀ ਦਰਬਾਰ ਸਾਹਿਬ ਪਰਿਕਰਮਾ 'ਚ ਯੋਗਾ ਕਰ ਲਿਆ ਤਾਂ ਕੀ ਲੋੜਾ ਆ ਗਿਆ। ਗੁਰਬਾਣੀ ਪੜ੍ਹਨੀ ਨਹੀਂ ਤੇ ਵਿਦਵਾਨੀ ਘੋਟਣੀ ਆ ਫੇਸਬੁੱਕ ਤੇ ਬਹਿ ਕੇ। ਹਿੰਦੂ ਭਗਵਾਨ ਸ਼ਿਵ ਤੋਂ ਸ਼ੁਰੂ ਹੋਇਆ ਯੋਗਾ ਕਿਵੇਂ ਬਾਬਾ ਰਾਮਦੇਵ ਕੋਲ ਪਹੁੰਚਿਆ, ਵੀਡੀਓ ਵਿੱਚ ਇਹ ਵੀ ਦੱਸਾਂਗੇ। ਸੋ ਵੀਡੀਓ ਅਖੀਰ ਤੱਕ ਦੇਖ ਲਿਓ, ਅੱਖਾਂ, ਕੰਨ ਤੇ ਦਿਮਾਗ ਸਾਰਾ ਕੁਝ ਖੋਲ ਕੇ। ਅੱਜ ਦੇ ਸਮੇਂ ਸਾਰੀ ਦੁਨੀਆ ਬਿਮਾਰੀਆਂ ਨਾਲ ਜੂਝ ਰਹੀ ਹੈ। ਗੋਡੇ ਮੋਢੇ ਦੁਖਦੇ, ਸਰਵਾਈਕਲ, ਅੱਧੇ ਸਿਰ ਦਾ ਦਰਦ, ਰੀੜ੍ਹ ਦੀ ਹੱਡੀ ਦੇ ਦਰਦ ਤੋਂ ਸ਼ੁਰੂ ਕਰਕੇ ਮਾਨਸਿਕ ਪਰੇਸ਼ਾਨੀਆਂ, ਡਿਪਰੈਸ਼ਨ ਤੱਕ ਕਿਸੇ ਨਾ ਕਿਸੇ ਨੂੰ ਕੋਈ ਨਾ ਕੋਈ ਬਿਮਾਰੀ ਲੱਗੀ ਹੈ, ਕੋਈ ਨਾ ਕੋਈ ਰੋਗ ਹੁੰਦਾ ਹੀ ਹੈ। ਤੇ ਆਪਣੇ ਰੋਗ ਨੂੰ ਠੀਕ ਕਰਨ ਲਈ ਕੋਈ ਡਾਕਟਰ, ਵੈਦ, ਹਕੀਮ, ਧਾਗੇ ਤਵੀਤ ਤੋਂ ਸ਼ੁਰੂ ਹੋਇਆ ਬੰਦਾ ਕਈ ਵਾਰ ਇੱਕ ਸੌਖੇ ਜਿਹੇ ਮੰਨੇ ਜਾਂਦੇ ਜਾਂ ਕਹਿ ਲਓ ਪ੍ਰਚਾਰੇ ਜਾਂਦੇ ਯੋਗਾ ਜਾਂ ਯੋਗ ਆਸਨਾਂ ਵੱਲ ਵੀ ਤੁਰ ਪੈਂਦਾ ਹੈ। ਬਾਬਾ ਰਾਮਦੇਵ ਵੱਲੋਂ ਯੋਗਾ ਦਾ ਕੀਤਾ ਪ੍ਰਚਾਰ ਤੇ ਫਿਰ ਧੂੰਆਂਧਾਰ ਯੋਗਾ ਨੂੰ ਸਰਕਾਰਾਂ ਵੱਲੋਂ ਦਿੱਤੀ ਸਰਪ੍ਰਸਤੀ ਨੇ ਯੋਗਾ ਦਾ ਐਸਾ ਭੁਚਾਲ ਲਿਆਂਦਾ ਕਿ ਯੋਗਾ ਡੇ ਵੀ ਬਣ ਚੁੱਕਾ ਹੈ। ਤਾਜ਼ਾ ਮਾਮਲਾ ਹੈ ਇੱਕ ਇੰਸਟਾਗ੍ਰਾਮ ਵਾਲੀ ਬੀਬੀ ਅਰਚਨਾ ਮਕਵਾਨਾ ਵੱਲੋਂ ਸ਼੍ਰੀ ਦਰਬਾਰ ਸਾਹਿਬ ਪਰਿਕਰਮਾ ਵਿੱਚ ਯੋਗਾ ਕਰਨ ਤੇ ਸ਼ੁਰੂ ਹੋਇਆ ਵਿਵਾਦ, ਜਿਸ ਵਿੱਚ ਇੱਕ ਪਾਸੇ ਕੁਝ ਕੱਟੜ ਹਿੰਦੂਤਵੀ ਲੋਕ ਨੇ ਜਿਹੜੇ ਉਸ ਬੀਬੀ ਦੀ ਹਮਾਇਤ ਤੋਂ ਲੈ ਕੇ ਸ਼੍ਰੀ ਦਰਬਾਰ ਸਾਹਿਬ ਨੂੰ ਹਿੰਦੂ ਮੰਦਰ ਸਾਬਤ ਕਰਨ ਤੇ ਤੁਲੇ ਹੋਏ ਨੇ ਅਤੇ ਇਹ ਦਾਅਵਾ ਕਰ ਰਹੇ ਨੇ ਕਿ ਅਰਚਨਾ ਮਕਵਾਨਾ ਵੱਲੋਂ ਸ਼੍ਰੀ ਦਰਬਾਰ ਸਾਹਿਬ ਕੀਤਾ ਗਿਆ ਯੋਗਾ ਸ਼੍ਰੀ ਦਰਬਾਰ ਸਾਹਿਬ ਦੇ ਇੱਕ ਹਿੰਦੂ ਮੰਦਰ ਹੋਣ ਦੀ ਦਾਅਵੇਦਾਰੀ ਹੈ। ਦੂਜੇ ਪਾਸੇ ਹੈ ਸਾਰਾ ਸਿੱਖ ਜਗਤ, ਜੋ ਇਸ ਘਟਨਾ ਖਿਲਾਫ ਇਕਜੁੱਟ ਵੀ ਹੈ ਤੇ ਉਸ ਬੀਬੀ ਦੀ ਇਸ ਘਿਨਾਉਣੀ ਤੇ ਗੁਰਮਤਿ ਵਿਰੋਧੀ ਕਰਤੂਤ ਦਾ ਵਿਰੋਧ ਵੀ ਕਰ ਰਿਹਾ ਹੈ। ਤੇ ਤੀਜੇ ਪਾਸੇ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਸ ਨੇ ਸਿਰਫ ਇੱਕ ਪੁਲਿਸ ਸ਼ਿਕਾਇਤ ਕਰਨ ਤੱਕ ਤੇ ਐਸਜੀਪੀਸੀ ਪ੍ਰਧਾਨ ਦੇ ਨਿੰਦਾ ਦੇ ਇੱਕ ਪ੍ਰੈਸ ਨੋਟ ਤੋਂ ਬਿਨਾਂ ਹੋਰ ਕੋਈ ਬੁੱਕਤ ਹੈ ਨਹੀਂ।
ਅੱਜ ਗੁਰਬਾਣੀ ਸਿਧਾਂਤ ਅਨੁਸਾਰ ਤੇ ਗੁਰਮਤਿ ਫਲਸਫੇ ਦੇ ਅਕੀਦੇ ਅਨੁਸਾਰ ਯੋਗਾ ਬਨਾਮ ਸਿੱਖੀ ਦੀ ਗੱਲ ਕਰਾਂਗੇ, ਕਿਉਂਕਿ ਮਸਲਾ ਸਿਰਫ ਇੱਕ ਬੀਬੀ ਵੱਲੋਂ ਉੱਥੇ ਯੋਗਾ ਕਰਨ ਦਾ ਨਹੀਂ, ਬਲਕਿ ਇੱਕ ਸਾਜ਼ਿਸ਼ ਤਹਿਤ ਸ੍ਰੀ ਦਰਬਾਰ ਸਾਹਿਬ ਨੂੰ ਹਿੰਦੂ ਮੰਦਰ ਸਾਬਤ ਕਰਨ ਤੇ ਸਿੱਖੀ ਸਿਧਾਂਤਾਂ ਅਤੇ ਸ੍ਰੀ ਦਰਬਾਰ ਸਾਹਿਬ ਦੀ ਮਰਿਆਦਾ ਤੇ ਹੋਏ ਵਾਰ ਦਾ ਹੈ। ਕਿਉਂਕਿ ਐਸਜੀਪੀਸੀ ਦੇ ਅਫੀਸ਼ੀਅਲੀ ਦਿੱਤੇ ਬਿਆਨ ਅਨੁਸਾਰ ਉਕਤ ਬੀਬੀ ਸਿਰਫ ਯੋਗਾ ਕਰਦਿਆਂ ਦੀ ਫੋਟੋ ਖਿਚਵਾਉਣ ਹੀ ਸ੍ਰੀ ਦਰਬਾਰ ਸਾਹਿਬ ਆਈ ਸੀ। ਨਾ ਉਹਨੇ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਿਆ ਤੇ ਨਾ ਹੀ ਪਰਕਰਮਾ ਵਿੱਚ ਕਿਸੇ ਸਥਾਨ ਤੇ ਜਾਂ ਸ੍ਰੀ ਅਕਾਲ ਤਖਤ ਸਾਹਿਬ ਮੱਥਾ ਟੇਕਿਆ। ਮਗਰੋਂ ਬੀਬੀ ਨੇ ਭਾਵੇਂ ਉਕਤ ਫੋਟੋਆਂ ਆਪਣੇ ਇੰਸਟਾਗ੍ਰਾਮ ਤੋਂ ਡਿਲੀਟ ਕਰਤੀਆਂ, ਪਰ ਉਸ ਬੀਬੀ ਦੀਆਂ ਭਾਜਪਾ ਲੀਡਰਾਂ ਸਮੇਤ ਕੰਗਣਾ ਰਣੌਤ ਨਾਲ ਫੋਟੋਆਂ ਇੱਕ ਸਾਜ਼ਿਸ਼ ਦੀ ਬੋ ਆਉਣ ਦੀ ਗਵਾਹੀ ਭਰਦੀਆਂ। ਪਹਿਲਾਂ ਉਹਨਾਂ ਦੀ ਗੱਲ ਕਰੀਏ ਜਿਹੜੇ ਕਹਿੰਦੇ ਵੀ ਸ੍ਰੀ ਦਰਬਾਰ ਸਾਹਿਬ ਨੂੰ ਹਿੰਦੂ ਮੰਦਰ ਬਣਾਉਣਾ। ਕਈ ਹੈਗੇ ਭਗਵੇਂ ਕੱਪੜਿਆਂ ਵਾਲੇ ਤੇ ਕੁਝ ਹੋਰ ਟਵਿੱਟਰ ਤੇ ਇੰਸਟਾਗ੍ਰਾਮ ਪੇਜਾਂ ਵਾਲੇ। ਇਹਨਾਂ ਵੀਰਾਂ ਨੂੰ ਸਤਿਕਾਰ ਸਹਿਤ ਕਹਾਂਗੇ ਕਿ ਅਸੀਂ ਨਾ ਤਾਂ ਮੁਸਲਮਾਨ ਆ ਤੇ ਨਾ ਹੀ ਹਿੰਦੂ ਆ, ਜਿਹੜੇ ਆਪਣਾ ਰਾਜ ਆਉਣ ਤੇ ਜਾਂ ਮੰਦਰ ਢਾਹ ਕੇ ਕਦੇ ਮਸਜਿਦਾਂ ਬਣਾਉਂਦੇ ਆ ਤੇ ਕਦੇ ਰਾਜ ਆਉਣ ਤੇ ਮਸਜਿਦ ਦੀ ਥਾਂ ਤੇ ਫੇਰ ਮੰਦਰ ਉਸਾਰ ਲੈਂਦੇ ਆ। ਅਸੀਂ ਹੈਗੇ ਆ ਸਿੱਖ ਤੇ ਅਸੀਂ ਉਡੀਕ ਨਹੀਂ ਕਰਦੇ ਵੀ ਆਪਣਾ ਰਾਜ ਆਊ ਤੇ ਅਸੀਂ ਕੁਝ ਕਰੀਏ। ਅਸੀਂ ਬਸ ਗੁਰੂ ਕਲਗੀਧਰ ਪਾਤਸ਼ਾਹ ਦੀ ਕਿਰਪਾ ਮੰਗਦੇ ਆ। ਮਹੀਨੇ ਛੇ ਕੁ ਲੰਘਦੇ ਆ, ਅਸੀਂ ਅਬਦਾਲੀ ਭਜਾ ਕੇ ਉੱਥੇ ਸੋਨਾ ਲਵਾ ਦਈਦਾ, ਜਿਹਨੂੰ ਉਹ ਬਰੂਦ ਦੇ ਕੁੱਪੇ ਭਰ ਕੇ ਉਡਾ ਕੇ ਗਿਆ ਸੀ। ਯੋਗਾ ਹੈ ਕੀ ਤੇ ਕਿੱਥੋਂ ਸ਼ੁਰੂ ਹੋਇਆ? ਯੋਗ ਦੀ ਉਤਪਤੀ ਹਿੰਦੂ ਭਗਵਾਨ ਸ਼ਿਵ ਤੋਂ ਮੰਨੀ ਜਾਂਦੀ ਹੈ। ਸ਼ਿਵ ਨੂੰ ਆਦਿ ਯੋਗੀ ਮੰਨਿਆ ਜਾਂਦਾ ਹੈ ਤੇ ਇਹ ਮਾਨਤਾ ਹੈ ਕਿ ਅੱਜ ਤੋਂ ਪੰਦਰਾਂ ਹਜ਼ਾਰ ਸਾਲ ਪਹਿਲਾਂ ਹਿਮਾਲਿਆ ਉੱਤੇ ਇੱਕ ਯੋਗੀ ਪ੍ਰਗਟ ਹੋਇਆ ਸੀ। ਉਸ ਵਿਚਿੱਤਰ ਯੋਗੀ ਦੇ ਅੱਗੇ ਪਿੱਛੇ ਬਾਰੇ ਕਿਸੇ ਨੂੰ ਕੁਝ ਵੀ ਨਹੀਂ ਪਤਾ। ਲੋਕ ਉਹਦੇ ਆਲੇ ਦੁਆਲੇ ਇਕੱਤਰ ਹੋਣ ਲੱਗੇ। ਸਭ ਨੂੰ ਉਮੀਦ ਸੀ ਵੀ ਉਹ ਕੋਈ ਗਿਆਨ ਦੀ ਗੱਲ ਦੱਸਣਗੇ, ਪਰ ਯੋਗੀ ਚੌਂਕੜੀ ਮਾਰ ਕੇ ਬੈਠ ਗਏ ਅਤੇ ਮਹੀਨਿਆਂ ਤੱਕ ਬੈਠੇ ਹੀ ਰਹੇ। ਆਖਰ ਆਮ ਇਨਸਾਨਾਂ ਦਾ ਮਨ ਖੱਟਿਆ ਪਿਆ ਅਤੇ ਉਥੋਂ ਉੱਠ ਕੇ ਚਲੇ ਗਏ। ਆਖਰ ਤੱਕ ਸੱਤ ਲੋਕ ਟਿਕੇ, ਜਿਨ੍ਹਾਂ ਨੂੰ ਸਪਤ ਰਿਸ਼ੀ ਕਿਹਾ ਜਾਂਦਾ ਹੈ। ਸਪਤ ਰਿਸ਼ੀ ਤੋਂ ਮਤਲਬ ਹੈ ਸੱਤ ਰਿਸ਼ੀ। ਫਿਰ ਆਦਿ ਯੋਗੀ ਸ਼ਿਵ ਨੇ ਇਹਨਾਂ ਸੱਤ ਰਿਸ਼ੀਆਂ ਨੂੰ ਯੋਗ ਅਭਿਆਸ ਕਰਵਾਇਆ। ਉਸ ਦਿਨ ਤੋਂ ਯੋਗ ਦੀ ਉਤਪਤੀ ਹੋਈ ਮੰਨੀ ਜਾਂਦੀ ਹੈ। ਯੋਗ ਸੂਤਰ ਨੂੰ ਯੋਗ ਦਾ ਮੂਲ ਗ੍ਰੰਥ ਮੰਨਿਆ ਜਾਂਦਾ ਹੈ। ਆਧੁਨਿਕ ਯੋਗ ਦਾ ਜਨਮਦਾਤਾ ਮਹਾਰਿਸ਼ੀ ਪਤੰਜਲੀ ਨੂੰ ਮੰਨਿਆ ਜਾਂਦਾ ਹੈ। ਪਤੰਜਲੀ ਸ਼ਬਦ ਤੋਂ ਤੁਹਾਡੇ ਦਿਮਾਗ ਵਿੱਚ ਬਾਬਾ ਰਾਮਦੇਵ ਦੀ ਕੰਪਨੀ ਦਾ ਨਾਮ ਆ ਹੀ ਗਿਆ ਹੋਣਾ। ਹਾਂਜੀ, ਉਸੇ ਰਿਸ਼ੀ ਦੇ ਨਾਮ ਤੇ ਬਾਬੇ ਨੇ ਆਪਣੀ ਕੰਪਨੀ ਦਾ ਨਾਮ ਰੱਖਿਆ ਹੋਇਆ। ਗੁਰਬਾਣੀ ਅੰਦਰ ਇਹਨਾਂ ਕਸਰਤ ਰੂਪੀ ਯੋਗ ਆਸਣਾ ਤੇ ਪ੍ਰਾਣਾਯਾਮ ਆਦਿ ਨੂੰ ਵੀ ਸਪਸ਼ਟ ਸ਼ਬਦਾਂ ਵਿੱਚ ਰੱਦ ਕੀਤਾ ਗਿਆ ਹੈ। ਨਿਵਲੀ ਕਰਮ ਆਸਣ ਚੌਰਾਸੀ ਇਨਮਹਿ ਸ਼ਾਂਤ ਨ ਆਵੈ ਜੀਉ। ਮਾਝ ਮਹੱਲਾ ਪੰਜਵਾਂ ਅੰਗ ਅਠਾਨਵੇਂ। ਭਾਵ ਕਈ ਐਸੇ ਨੇ ਜੋ ਨਿਵਲੀ ਕਰਮ ਆਦਿਕ ਯੋਗੀਆਂ ਵਾਲੇ ਚੌਰਾਸੀ ਆਸਣ ਕਰਦੇ ਨੇ, ਪਰ ਇਹਨਾਂ ਉਦਮਾਂ ਦੇ ਨਾਲ ਮਨ ਵਿੱਚ ਸ਼ਾਂਤੀ ਨਹੀਂ ਆਉਂਦੀ। ਭਗਤ ਕਬੀਰ ਸਾਹਿਬ ਹੁਕਮ ਕਰਦੇ ਨੇ, ਆਸਣ ਪਵਨ ਦੂਰ ਕਰ ਬਵਰੇ, ਛੋੜ ਕਪਟ ਨਿਤ ਹਰ ਭਜ ਬਵਰੇ। ਬਿਲਾਵਲ ਕਬੀਰ ਜੀ ਅੰਗ ਅੱਠ ਸੌ ਸਤਵੰਜਾ। ਯਾਨੀ ਹੇ ਝੱਲੇ ਜੋਗੀ, ਯੋਗ ਅਭਿਆਸ ਤੇ ਪ੍ਰਾਣਾਯਾਮ ਨੂੰ ਤਿਆਗ, ਇਸ ਪਖੰਡ ਨੂੰ ਛੱਡ ਤੇ ਸਦਾ ਪ੍ਰਭੂ ਦੀ ਬੰਦਗੀ ਕਰ।
ਸਿੱਧਾ ਕੇ ਆਸਣ ਜੇ ਸਿੱਖੈ, ਇੰਦਰੀ ਵਸ ਕਰ ਕਮਾਏ, ਮਨ ਕੀ ਮੈਲ ਨਾ ਉਤਰੈ, ਹਉਮੈ ਮੈਲ ਨਾ ਜਾਏ। ਵਡਹੰਸ ਮਹੱਲਾ ਤੀਜਾ, ਅੰਗ ਪੰਜ ਸੌ ਅਠਵੰਜਾ। ਜੇ ਮਨੁੱਖ ਯੋਗੀਆਂ ਵਾਲੇ ਆਸਣ ਕਰਨੇ ਸਿੱਖ ਲਵੇ, ਜੇ ਕਾਮ ਵਾਸਨਾ ਨੂੰ ਜਿੱਤ ਕੇ ਆਸਣਾਂ ਦੇ ਅਭਿਆਸ ਦੀ ਕਮਾਈ ਕਰਨ ਲੱਗ ਪਵੇ, ਤਾਂ ਵੀ ਮਨ ਦੀ ਮੈਲ ਨਹੀਂ ਲਹਿੰਦੀ, ਮਨ ਵਿੱਚੋਂ ਹਉਮੈ ਦੀ ਮੈਲ ਨਹੀਂ ਜਾਂਦੀ। ਜੋਗ ਸਿੱਧ ਆਸਣ ਚੌਰਾਸੀ, ਇਹ ਭੀ ਕਰ ਕਰ ਰਹਿਆ, ਵੱਡੀ ਆਰਜਾ ਫਿਰ ਫਿਰ ਜਨਮੈ, ਹਰ ਸਿਉ ਸੰਗ ਨਾ ਗਹਿਆ। ਸੋਰਠ ਮਹੱਲਾ ਪੰਜਵਾਂ, ਅੰਗ ਛੇ ਸੌ ਬਤਾਲੀ। ਯੋਗ ਮਤ ਵਿੱਚ ਸਿੱਧਾਂ ਦੇ ਪ੍ਰਸਿੱਧ ਚੌਰਾਸੀ ਆਸਣ ਨੇ। ਇਹ ਆਸਣ ਕਰ ਕਰਕੇ ਵੀ ਮਨੁੱਖ ਥੱਕ ਜਾਂਦਾ ਹੈ, ਉਮਰ ਤਾਂ ਲੰਮੀ ਕਰ ਲੈਂਦਾ, ਪਰ ਇਸ ਨਾਲ ਨਿਰੰਕਾਰ ਨਾਲ ਮਿਲਾਪ ਨਹੀਂ ਬਣਦਾ, ਮੁੜ ਮੁੜ ਜਨਮਾਂ ਦੇ ਗੇੜ ਵਿੱਚ ਪਿਆ ਰਹਿੰਦਾ ਹੈ। ਮਨ ਨੂੰ ਕਰਤਾਰ ਨਾਲ ਜੋੜ ਕੇ ਉਸ ਦੀ ਕੀਰਤੀ ਕਰਨੀ ਹੀ ਗੁਰਮਤਿ ਦਾ ਸਹਿਜ ਯੋਗ ਹੈ। ਜੋਗ ਬਣਿਆ ਤੇਰਾ ਕੀਰਤਨ ਗਾਈ। ਸਭ ਉੱਚੇ ਨੀਵੇਂ ਤੇ ਮਿੱਤਰ ਸ਼ਤਰ ਨੂੰ ਸਮਾਨ ਜਾਣਨਾ ਹੀ ਅਸਲੀ ਯੋਗ ਦੀ ਜੁਗਤੀ ਹੈ ਅਤੇ ਨਿਸ਼ਾਨੀ ਹੈ। ਮਿੱਤਰ ਸਤਰ ਸਭ ਏਕ ਸਮਾਨੇ, ਜੋਗ ਜੁਗਤ ਨਿਸ਼ਾਨੀ। ਸ਼ਬਦ ਰੂਪੀ ਗੁਰੂ ਨੇ ਮਨ ਰੂਪੀ ਸਿੱਖ ਨੂੰ ਆਪਣੇ ਨਾਲ ਮਿਲਾ ਕੇ ਬਾਹਰੀ ਦੌੜ ਭੱਜ ਵੱਲੋਂ ਮਾਰ ਦਿੱਤਾ ਅਤੇ ਇਹ ਹੀ ਸਿੱਖ ਦਾ ਸਹਿਜ ਯੋਗ ਹੈ। ਗੁਰਮਨ ਮਾਰਿਓ ਕਰ ਸੰਜੋਗ। ਇਸ ਨਾਲ ਹੀ ਇੱਕ ਸਾਖੀ ਯਾਦ ਆ ਗਈ, ਕਿਸੇ ਪੁਰਾਤਨ ਗ੍ਰੰਥ ਵਿੱਚ ਪੜ੍ਹੀ ਸੀ ਕਿ ਇੱਕ ਵਾਰ ਇੱਕ ਸਿੱਖ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਆ ਕੇ ਕਹਿਣ ਲੱਗਿਆ ਕਿ ਸੱਚੇ ਪਾਤਸ਼ਾਹ, ਮੈਂ ਇੱਕ ਯੋਗੀ ਕੋਲੋਂ ਚੁਰਾਸੀ ਆਸਣ ਸਿੱਖ ਕੇ ਆਇਆ ਹਾਂ। ਹਜੂਰ ਨੇ ਫਰਮਾਇਆ ਵੀ ਭਾਈ ਸਾਨੂੰ ਵੀ ਕਰਕੇ ਦਿਖਾ, ਤੂੰ ਕੀ ਸਿੱਖ ਕੇ ਆਇਆ। ਉਹ ਸਿੱਖ ਜਿਹੜਾ ਯੋਗ ਸਿੱਖ ਕੇ ਆਇਆ ਸੀ, ਉਹਨੇ ਵਾਰੀ-ਵਾਰੀ ਚੁਰਾਸੀ ਆਸਣ ਕਰਕੇ ਦਿਖਾਏ। ਗੁਰੂ ਸਾਹਿਬ ਨੇ ਕਿਹਾ ਵੀ ਭਾਈ ਸਿੱਖਾ, ਤੂੰ ਚੁਰਾਸੀ ਆਸਣ ਕੀਤੇ ਨੇ, ਇੱਕ ਰਹਿ ਗਿਆ ਪਚਾਸੀਵਾਂ, ਕੀ ਉਹ ਨਹੀਂ ਤੈਨੂੰ ਆਉਂਦਾ? ਉਹ ਕਹਿੰਦਾ ਵੀ ਪਚਾਸੀਵਾਂ ਆਸਣ ਕੀ ਮਹਾਰਾਜ, ਆਸਣ ਤਾਂ ਚੁਰਾਸੀ ਹੁੰਦੇ ਆ, ਸਾਰਾ ਜੱਗ ਜਾਣਦਾ, ਪਚਾਸੀਵਾਂ ਕਿਹੜਾ? ਤਾਂ ਗੁਰੂ ਸਾਹਿਬ ਨੇ ਕੋਲ ਖੜੇ ਇੱਕ ਸਿੱਖ ਨੂੰ ਕਿਹਾ, ਭਾਈ ਇਸ ਸਿੱਖ ਨੂੰ ਪਚਾਸੀਵਾਂ ਆਸਣ ਕਰਕੇ ਦਿਖਾਓ। ਉਹ ਸਿੱਖ ਆਇਆ, ਉਹਨੇ ਬੜੇ ਅਦਬ ਨਾਲ ਗੋਡੇ ਟੇਕ ਕੇ ਝੁੱਕ ਕੇ ਗੁਰੂ ਸਾਹਿਬ ਨੂੰ ਮੱਥਾ ਟੇਕਿਆ ਤੇ ਬੈਠ ਗਿਆ। ਗੁਰੂ ਸਾਹਿਬ ਕਹਿਣ ਲੱਗੇ, ਦੇਖ ਸਿੱਖਾ, ਇਹ ਹੈ ਪਚਾਸੀਵਾਂ ਆਸਣ। ਜਿਹੜੇ ਤੂੰ ਚੁਰਾਸੀ ਆਸਣ ਸਿੱਖੇ ਨੇ ਉਹਨਾਂ ਨਾਲ ਹੰਕਾਰ ਵੱਧਦਾ, ਪਰ ਇਸ ਪਚਾਸੀਵੇਂ ਆਸਣ ਨਾਲ ਸਾਰਾ ਹੰਕਾਰ ਗੁਰੂ ਦੇ ਚਰਨਾਂ ਵਿੱਚ ਭੇਟ ਹੋ ਜਾਂਦਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਬਿਆਨ ਆਇਆ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਸਿੱਖ ਰੂਹਾਨੀਅਤ ਦਾ ਕੇਂਦਰ ਹੈ ਅਤੇ ਇੱਥੇ ਸਮੁੱਚੀ ਮਾਨਵ ਜਾਤੀ ਨੂੰ ਰੱਬੀ ਏਕਤਾ ਦਾ ਸੰਦੇਸ਼ ਮਿਲਦਾ ਹੈ, ਪਰ ਯੋਗ ਆਸਣ ਦੀ ਸਿੱਖ ਧਰਮ ਵਿੱਚ ਕੋਈ ਮਹੱਤਤਾ ਨਹੀਂ ਹੈ। ਹੈਰਾਨਗੀ ਹੈ ਕਿ ਇਸ ਯੋਗਾ ਵਾਲੀ ਬੀਬੀ ਮਗਰ ਸਾਰਾ ਭਾਰਤ ਖੜਾ ਹੈ ਜੋ ਉਸ ਸੋਚ ਨੂੰ ਮੰਨਦਾ ਹੈ ਕਿ ਸ੍ਰੀ ਦਰਬਾਰ ਸਾਹਿਬ ਇੱਕ ਹਿੰਦੂ ਮੰਦਰ ਸੀ। ਭਾਵੇਂ ਕਿ ਉਸ ਬੀਬੀ ਨੇ ਮੁਆਫੀ ਵੀ ਮੰਗੀ ਹੈ, ਪਰ ਇਸ ਬੀਬੀ ਨੂੰ ਪੁਲਿਸ ਸੁਰੱਖਿਆ ਵੀ ਮਿਲ ਚੁੱਕੀ ਹੈ। ਇਸ ਦੇ ਨਾਲ ਹੀ ਇੱਕ ਹੋਰ ਜਾਣਕਾਰੀ ਕਿ ਸਿੱਖਾਂ ਨੂੰ ਹਿੰਦੂਤਵ ਦਾ ਹਿੱਸਾ ਮੰਨਣ ਵਾਲਿਆਂ ਨੇ ਸੋਸ਼ਲ ਮੀਡੀਆ ਤੇ ਇੱਕ ਫੋਟੋ ਪੋਸਟ ਕਰਕੇ ਦੱਸਿਆ ਕਿ ਕਿਸੇ ਵੇਲੇ ਸ੍ਰੀ ਦਰਬਾਰ ਸਾਹਿਬ ਦੀ ਹਦੂਦ ਵਿੱਚ ਯੋਗਾ ਹੁੰਦਾ ਰਿਹਾ ਹੈ ਅਤੇ ਉਹ ਸਬੂਤ ਵਜੋਂ ਇੱਕ ਫੋਟੋ ਜਿਹੜੀ ਤੁਹਾਡੀ ਸਕਰੀਨ ਤੇ ਦੇਖ ਰਹੇ ਹੋ, ਇਹ ਪੋਸਟ ਕਰ ਰਹੇ ਨੇ।
ਅਸਲ ਵਿੱਚ ਇਹ ਚਿੱਤਰ ਉੱਨੀਵੀਂ ਸਦੀ ਦੇ ਦੂਜੇ ਅੱਧ ਵਿੱਚ ਭਾਰਤੀ ਚਿੱਤਰਕਾਰ ਬਿਸ਼ਨ ਸਿੰਘ ਦਾ ਬਣਾਇਆ ਹੋਇਆ ਹੈ। ਇਸ ਤਸਵੀਰ ਵਿੱਚ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਵਿੱਚ ਕਈ ਯੋਗੀਆਂ ਨੂੰ ਯੋਗ ਕਰਦੇ ਦਿਖਾਇਆ ਗਿਆ, ਕਈ ਯਾਤਰੀਆਂ ਨੂੰ ਸੂਰਜ ਨਮਸਕਾਰ ਕਰਦੇ ਹੋਏ, ਯਾਤਰੀਆਂ ਨੂੰ ਤਿਲਕ ਲਾਉਂਦੇ ਹੋਏ ਦਿਖਾਇਆ ਗਿਆ ਹੈ। ਨਾਲ ਦੀ ਨਾਲ ਇੱਕ ਬ੍ਰਾਹਮਣ ਸੰਖ ਪੂਰ ਰਿਹਾ। ਇਹ ਚਿੱਤਰ ਉਸ ਸਮੇਂ ਦਾ ਸੱਚ ਚਿੱਤਰ ਹੈ, ਸਹੀ ਦਾ, ਜਦੋਂ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਵਿੱਚ ਵੀ ਮੂਰਤੀਆਂ ਸਥਾਪਿਤ ਹੋ ਚੁੱਕੀਆਂ ਸੀ। ਦਰਬਾਰ ਸਾਹਿਬ ਦਾ ਪ੍ਰਬੰਧ ਸਿੱਖਾਂ ਹੱਥੋਂ ਨਿਕਲ ਚੁੱਕਿਆ ਸੀ। ਭਾਈ ਕਾਹਨ ਸਿੰਘ ਨਾਭਾ ਦੇ ਕਥਨ ਅਨੁਸਾਰ ਗੁਰਦੁਆਰਿਆਂ ਵਿੱਚ ਟੱਲ ਖੜਕਾਉਣੇ, ਆਰਤੀਆਂ ਕਰਨੀਆਂ, ਯਾਨੀ ਕਿ ਸਭ ਸਨਾਤਨੀ ਮਤ ਵਾਲੇ ਕਰਮ ਸ਼ੁਰੂ ਹੋ ਚੁੱਕੇ ਸੀ। ਦਰਬਾਰ ਸਾਹਿਬ ਦੀਆਂ ਪੌੜੀਆਂ ਤੇ ਪਰਿਕਰਮਾ ਵਿੱਚ ਅਨੇਕਾਂ ਬ੍ਰਾਹਮਣ, ਡਕੌਤ ਤੇ ਭਾਟੜੇ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਲੈ ਕੇ ਬੈਠਦੇ ਸੀ ਤੇ ਹਰ ਯਾਤਰੀ ਪਾਸੋਂ ਕੌਡੀ, ਦਮੜੀ, ਧੇਲਾ ਜਾਂ ਪੈਸਾ ਮੂਰਤੀ ਦੇ ਨਾਂ ਤੇ ਹੋਰਨਾਂ ਹਿੰਦੂ ਤੀਰਥਾਂ ਵਾਂਗ ਉਗਰਾਉਂਦੇ ਸੀ। ਲਾਚੀ ਬੇਰੀ ਦੇ ਸਾਹਮਣੇ ਪਰਿਕਰਮਾ ਦੇ ਵਿੱਚ ਇੱਕ ਕਮਰੇ 'ਚ ਬਹੁ ਭੁਜਾ ਵਾਲੀ ਇੱਕ ਹਿੰਦੂ ਦੇਵੀ ਦੀ ਮੂਰਤੀ ਰੱਖੀ ਹੋਈ ਸੀ, ਜਿਸ ਦੇ ਸਾਹਮਣੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਨੰਗੇ ਪੈਰੀਂ ਬੜੀ ਅਧੀਨਗੀ ਨਾਲ ਖੜੇ ਵਿਖਾਇਆ ਗਿਆ ਸੀ। ਸਿੰਘ ਸਭਾ ਲਹਿਰ ਦੇ ਅਸਰ ਹੇਠ ਇਹ ਸਿੱਖ ਵਿਰੋਧੀ ਰੀਤ ਵਿਰੁੱਧ ਆਵਾਜ਼ ਉੱਠਣ ਲੱਗੀ। ਸਿੰਘ ਸਭੀਏ ਪ੍ਰੋਫੈਸਰ ਗੁਰਮੁਖ ਸਿੰਘ, ਗਿਆਨੀ ਦਿੱਤ ਸਿੰਘ, ਭਾਈ ਕਾਹਨ ਸਿੰਘ ਨਾਭਾ, ਗਿਆਨੀ ਹੀਰਾ ਸਿੰਘ ਦਰਦ ਆਦਿ ਸਿੱਖਾਂ ਨੇ ਇਸ ਬਾਰੇ ਸਿੱਖਾਂ ਵਿੱਚ ਇੱਕ ਲਹਿਰ ਸ਼ੁਰੂ ਕੀਤੀ। ਦੂਜੇ ਪਾਸੇ ਹਿੰਦੂਆਂ ਨੇ ਵੀ ਸਾਰਾ ਜ਼ੋਰ ਲਾਇਆ ਕਿ ਦਰਬਾਰ ਸਾਹਿਬ ਨੂੰ ਹਿੰਦੂ ਮੰਦਰ ਵਾਂਗ ਚਲਾਉਣ ਦੀ ਮੁਹਿੰਮ ਵਿੱਢੀ। ਵੱਡਾ ਝਗੜਾ ਸ਼ੁਰੂ ਹੋ ਗਿਆ, ਜਿਹੜਾ ਕਿ ਵਧਦਾ ਵਧਦਾ ਅੰਗਰੇਜ਼ ਡਿਪਟੀ ਕਮਿਸ਼ਨਰ ਕੋਲ ਪਹੁੰਚ ਗਿਆ। ਡਿਪਟੀ ਕਮਿਸ਼ਨਰ ਨੇ ਪਰਿਕਰਮਾ ਚੋਂ ਮੂਰਤੀਆਂ ਚੁੱਕਣ ਦਾ ਹੁਕਮ ਦੇ ਦਿੱਤਾ। ਖੇਮ ਸਿੰਘ ਬੇਦੀ, ਉਹ ਸ੍ਰੀ ਦਰਬਾਰ ਸਾਹਿਬ ਦੇ ਅੰਮ੍ਰਿਤਸਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਰਾਬਰ ਗਧੇਲਾ ਲਾ ਕੇ ਬੈਠਦਾ ਸੀ। ਪ੍ਰੋਫੈਸਰ ਗੁਰਮੁਖ ਸਿੰਘ ਨੇ ਉਸ ਦੇ ਹੇਠੋਂ ਗਦੇਲਾ ਖਿੱਚ ਕੇ ਸਰੋਵਰ ਵਿੱਚ ਸੁੱਟ ਦਿੱਤਾ। ਹਿੰਦੂਆਂ ਨੇ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਚੋਂ ਮੂਰਤੀਆਂ ਚੁੱਕਣ ਦਾ ਜ਼ਬਰਦਸਤ ਵਿਰੋਧ ਕੀਤਾ। ਆਰੀਆ ਸਮਾਜੀ ਇਹ ਭਾਵੇਂ ਮੂਰਤੀ ਪੂਜਾ ਦੇ ਵਿਰੋਧੀ ਸੀ, ਪਰ ਦਰਬਾਰ ਸਾਹਿਬ ਚੋਂ ਮੂਰਤੀਆਂ ਚੁੱਕਣ ਦੀ ਇਹਨਾਂ ਨੂੰ ਬੜੀ ਤਕਲੀਫ ਹੋਈ। ਆਰੀਆ ਸਮਾਜੀਆਂ ਨੇ ਤੇਰਾਂ ਹਜ਼ਾਰ ਦਸਤਖਤ ਕਰਾ ਕੇ ਸਰਕਾਰ ਨੂੰ ਇੱਕ ਪਟੀਸ਼ਨ ਭੇਜ ਕੇ ਇਹਨਾਂ ਹਿੰਦੂ ਮੂਰਤੀਆਂ ਨੂੰ ਮੁੜ ਸ੍ਰੀ ਦਰਬਾਰ ਸਾਹਿਬ ਵਿੱਚ ਰੱਖਣ ਦੀ ਫਰਿਆਦ ਕੀਤੀ। ਜਦੋਂ ਹਿੰਦੂਆਂ ਦੀ ਕੋਈ ਵਾਹ ਨਾ ਗਈ ਤਾਂ ਉਹਨਾਂ ਨੇ ਦਰਬਾਰ ਸਾਹਿਬ ਚੋਂ ਚੁਕਵਾਈਆਂ ਗਈਆਂ ਮੂਰਤੀਆਂ ਦਰਬਾਰ ਸਾਹਿਬ ਦੀ ਸ਼ਕਲ ਦਾ ਇੱਕ ਹੋਰ ਮੰਦਿਰ ਬਣਾ ਕੇ ਉਸ ਵਿੱਚ ਰੱਖ ਦਿੱਤੀਆਂ, ਜਿਸ ਦਾ ਮੰਦਿਰ ਦਾ ਨਾਮ ਹੁਣ ਦੁਰਗਿਆਣਾ ਮੰਦਿਰ ਹੈ। ਇੱਥੋਂ ਹੀ ਇੱਕ ਹੋਰ ਸਿੱਖ ਲਹਿਰ ਚੱਲੀ, ਜਿਹਦੇ ਵਿੱਚੋਂ ਬਾਅਦ ਵਿੱਚ ਸ਼੍ਰੋਮਣੀ ਕਮੇਟੀ ਅਤੇ ਸ਼੍ਰੋਮਣੀ ਅਕਾਲੀ ਦਲ ਬਣਿਆ। ਸੋ ਬਿਸ਼ਨ ਸਿੰਘ ਦਾ ਬਣਾਇਆ ਇਹ ਚਿੱਤਰ ਬਿਲਕੁਲ ਸਹੀ ਹੈ। ਸਾਨੂੰ ਇਹ ਹਿੰਮਤ ਦਿੰਦਾ ਹੈ ਕਿ ਅਸੀਂ ਕਿੰਨੇ ਔਖੇ ਸਮਿਆਂ ਚੋਂ ਲੰਘੇ ਹਾਂ। ਇਸ ਚਿੱਤਰ ਨੂੰ ਝੂਠਾ ਆਖ ਕੇ ਨਿੰਦਣ ਦੀ ਥਾਂ ਤੇ ਹਰ ਸਿੱਖ ਨੂੰ ਇਸ ਦਾ ਪ੍ਰਚਾਰ ਕਰਨਾ ਚਾਹੀਦਾ ਹੈ, ਤਾਂ ਕਿ ਸਭ ਨੂੰ ਪਤਾ ਲੱਗੇ ਕਿ ਸੱਚਾਈ ਕੀ ਹੈ ਇਸ ਚਿੱਤਰ ਦੀ, ਇਹਨਾਂ ਫੋਟੋਆਂ ਦੀ। ਇਹ ਹੈ ਇਸ ਫੋਟੋ ਦੀ ਸੱਚਾਈ। ਬਾਕੀ ਅੰਮ੍ਰਿਤਸਰ ਦੇ ਦੁਰਗਿਆਣਾ ਮੰਦਿਰ ਦਾ ਇਤਿਹਾਸ ਤੁਸੀਂ ਇੰਟਰਨੈਟ ਤੋਂ ਦੇਖ ਸਕਦੇ ਹੋ ਕਿ ਉਹ ਕਦੋਂ ਬਣਾਇਆ ਗਿਆ, ਕਿਵੇਂ ਬਣਾਇਆ ਗਿਆ।
ਸੋ ਅਖੀਰ ਤੇ ਇਹੀ ਕਹਾਂਗੇ ਕਿ ਭਾਈ ਸਿੱਖੀ ਬਹੁਤ ਵੱਡੀ ਚੀਜ਼ ਹੈ। ਇਸ ਦੇ ਸਿਧਾਂਤ ਅਕਾਲ ਪੁਰਖ ਦੇ ਬਣਾਏ ਹੋਏ ਆ। ਇਹਨਾਂ ਸਿਧਾਂਤਾਂ ਤੇ ਕੋਈ ਕੰਪਰੋਮਾਈਜ਼ ਨਹੀਂ ਹੁੰਦਾ, ਭਾਵੇਂ ਕੋਈ ਪੁੱਤ ਦਾ ਕਲੇਜਾ ਕੱਢ ਕੇ ਪਿਓ ਦੇ ਮੂੰਹ 'ਚ ਤੁੰਨ ਦਿਓ। ਇਸ ਕਰਕੇ ਜਿਹਨੇ ਯੋਗਾ ਕਰਨਾ, ਸੌ ਵਾਰ ਕਰੋ, ਹਜ਼ਾਰ ਵਾਰ ਕਰੋ, ਪਰ ਦਰਬਾਰ ਸਾਹਿਬ ਕੋਈ ਸੈਰ ਸਪਾਟੇ ਦੀ ਥਾਂ ਨਹੀਂ ਹੈਗੀ, ਕੋਈ ਸੈਰ ਕਰਨ ਵਾਲੀ ਥਾਂ ਨਹੀਂ, ਕੋਈ ਟੂਰਿਸਟ ਪਲੇਸ ਨਹੀਂ ਤੇ ਨਾ ਹੀ ਯੋਗਾ ਕਰਨ ਦੀ ਥਾਂ ਆ। ਸ਼ੁਕਰ ਕਰੋ ਸਾਡੀਆਂ ਸੰਸਥਾਵਾਂ ਅਜੇ ਆਪਸ ਵਿੱਚ ਲੜਨ ਵਿੱਚ ਬਿਜ਼ੀ ਆ। ਜੇ ਕਿਤੇ ਕਿਸੇ ਹਿੰਦੂ ਨੇ ਮੁਸਲਮਾਨੀ ਇਲਾਕੇ 'ਚ ਗਾਇਤਰੀ ਮੰਤਰ ਪੜ੍ਹਿਆ ਹੁੰਦਾ ਜਾਂ ਕਿਸੇ ਮੁਸਲਮਾਨ ਨੇ ਮੰਦਰ ਜਾ ਕੇ ਨਮਾਜ਼ ਪੜ੍ਹੀ ਹੁੰਦੀ, ਹੁਣ ਨੂੰ ਉੱਥੇ ਇੱਕ ਸੌ ਚੁਤਾਲੀ ਲੱਗੀ ਹੋਣੀ ਸੀ, ਦੰਗੇ ਹੋਏ ਹੋਣੇ ਸੀ, ਸੀ ਆਰ ਪੀ ਲੱਗੀ ਹੋਣੀ ਸੀ ਤੇ ਗੋਲੀ ਨਾਲ ਤਿੰਨ ਚਾਰ ਬੁੜਕੇ ਵੀ ਹੋਣੇ ਸੀ।
ਸੋ ਇਹ ਸੀ ਯੋਗਾ ਬਨਾਮ ਸਿੱਖੀ। ਵੀਡੀਓ ਸੁਣ ਕੇ ਚੰਗੀ ਤਰ੍ਹਾਂ ਸਮਝ ਗਏ ਹੋਵੋਗੇ, ਮਨ ਦੇ ਵਿੱਚ ਵਿਚਾਰ ਆ ਗਏ ਹੋਣੇ ਆ ਕਿ ਯੋਗਾ ਬਨਾਮ ਸਿੱਖੀ ਕੀ ਆ। ਬਦਨਾਮ ਨਾ ਕਰੋ। ਹਰਿਮੰਦਰ ਸਾਹਿਬ ਕੋਈ ਸੈਰ ਸਪਾਟੇ ਵਾਲੀ ਜਾਂ ਯੋਗਾ ਕਰਨ ਦੀ ਜਗ੍ਹਾ ਨਹੀਂ, ਉੱਥੇ ਅਸੀਂ ਆਪਣੇ ਗੁਰੂ ਨੂੰ ਸਜਦਾ ਕਰਨ ਜਾਂਦੇ ਹਾਂ। ਸੋ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਓ, ਆਪਣੇ ਕਮੈਂਟ ਬਾਕਸ ਵਿੱਚ ਵਿਚਾਰ ਜ਼ਰੂਰ ਸਾਂਝੇ ਕਰਿਓ। ਸਤਿ ਸ਼੍ਰੀ ਅਕਾਲ।